ਦੁੱਧ ਨਾ ਚੁੱਕਣ ਵਾਲਾ ਮਿਲਕ ਪਲਾਂਟ ਗੁਰਦਾਸਪੁਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਮਿਲਕ ਪਲਾਂਟ ਗੁਰਦਾਸਪੁਰ ਜੀਐਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਦੁੱਧ ਨਾ ਚੁੱਕਣ ਵਾਲਾ ਜੀਐਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੁੱਧ ਨਾ ਚੁੱਕਣ ਵਾਲਾ ਜੀਐਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੇਰਕਾ ਮਿਲਕ ਪਲਾਂਟ ਗੁਰਦਾਸਪੁਰ ਦੇ ਸਾਹਮਣੇ, ਜਿੱਥੇ ਕਿ ਦੁੱਧ ਉਤਪਾਦਕਾਂ ਵੱਲੋਂ ਦੁੱਧ ਰੋੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਵੱਖ-ਵੱਖ ਦੁੱਧ ਉਤਪਾਦਕ ਇਕੱਠੇ ਹੋਏ ਅਤੇ ਉਹਨਾਂ ਨੇ ਰੋਸ ਪ੍ਰਦਰਸ਼ਨ ਕਰਦਿਆਂ ਕਿਹਾ ਕਿ ਪੂਰੇ ਪੰਜਾਬ 'ਚ ਗੁਰਦਾਸਪੁਰ 'ਚ ਦੁੱਧ ਦਾ ਰੇਟ ਘੱਟ ਹੈ ਅਤੇ ਇਸ ਦੇ ਨਾਲ ਜਿੱਥੇ ਕਿਸਾਨ ਹੜ੍ਹ ਦੀ ਮਾਰ ਝੱਲ ਰਹੇ ਹਨ, ਉੱਥੇ ਹੀ ਦੁੱਧ ਦਾ ਰੇਟ ਘਟਾ ਕੇ ਕਿਸਾਨਾਂ ਨੂੰ ਹੋਰ ਦਬਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਗਰ ਗੁਰਦਾਸਪੁਰ ਜ਼ਿਲ੍ਹੇ 'ਚ ਦੁੱਧ ਦਾ ਰੇਟ ਨਾ ਵਧਾਇਆ ਗਿਆ ਤਾਂ ਉਹਨਾਂ ਵੱਲੋਂ ਸੰਘਰਸ਼ ਸ਼ੁਰੂ ਕੀਤਾ ਜਾਵੇਗਾ।
ਮੇਰਾ ਨਾਮ ਬਚਿੱਤਰ ਸਿੰਘ, ਵੇਰਕਾ ਡੇਅਰੀ ਕ੍ਰਾਂਤੀਕਾਰੀ ਯੂਨੀਅਨ ਜਨਰਲ ਸਕੱਤਰ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਮੈਂ ਗੱਲ ਕਰ ਰਿਹਾ ਹਾਂ। ਅੱਜ ਜਿਹੜਾ ਇੱਥੇ ਸਾਡਾ ਦੁੱਧ ਰੋੜ੍ਹਨ ਦਾ ਮੁੱਖ ਕਾਰਨ ਇਹ ਆ ਕਿ ਸਾਡੀ ਕਲੇਰ ਕਲਾਂ ਦੀ ਜਿਹੜੀ BMC ਜਿਹੜੀ ਸੁਸਾਇਟੀ ਆ ਸਾਡੀ, ਇਹ ਪਿਛਲੇ 2 ਸਾਲ ਤੋਂ ਜਿਹੜੀ ਇਹ ਸਿਆਸੀ ਭੇਟ ਚੜ੍ਹੀ ਹੋਈ ਆ। ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਵਿਰੋਧੀ ਧਿਰ ਜਦੋਂ ਹਾਰਿਆ ਤੇ ਉਹਨਾਂ ਨੇ ਇਹ ਸੁਸਾਇਟੀ ਜਿਹੜੀ ਆ ਬੰਦ ਕੀਤੀ ਹੋਈ ਆ। 2 ਸਾਲ ਤੋਂ ਸੁਸਾਇਟੀ ਦੀ ਜਿਹੜੀ ਪੂਰੀ ਸਭਾ ਆ, ਜਿਹੜੀ ਉੱਥੋਂ ਦੀ ਮੈਨੇਜਮੈਂਟ ਹੈ, ਉਹ ਧੱਕੇ ਖਾ ਰਹੀ ਆ ਤੇ ਪਲਾਂਟ ਦੇ ਹਾੜੇ ਕੱਢ ਰਹੀ ਆ ਕਿ ਸਾਡੀ ਜਿਹੜੀ ਆ ਪਿੰਡ ਦੀ ਸੁਸਾਇਟੀ ਜਿਹੜੀ ਆ ਚਾਲੂ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਜਿਹੜੇ ਸਾਡੇ ਪਿੰਡ ਦੇ ਕਿਸਾਨ ਨੇ, ਦੁੱਧ ਉਤਪਾਦਕ ਆ, ਉਹਨਾਂ ਦਾ ਜਿਹੜਾ ਦੁੱਧ ਖੱਜਲ ਖੁਆਰ ਹੋ ਰਿਹਾ ਆ। ਇਸ ਕਰਕੇ ਕੱਲ੍ਹ ਜਿਹੜਾ ਸਾਡਾ ਫੈਸਲਾ ਇੱਥੇ ਪੂਰੀ ਮੈਨੇਜਮੈਂਟ ਦੇ ਨਾਲ, ਹੈੱਡ ਆਫਿਸ ਦੇ ਨਾਲ, ਇੱਥੋਂ ਦੇ GM ਸਾਹਿਬ ਤੇ ਪ੍ਰਸ਼ਾਸਨ ਦੇ ਨਾਲ, ਜਿਹੜਾ ਗੁਰਦਾਸਪੁਰ ਦਾ ਪ੍ਰਸ਼ਾਸਨ ਆ, ਉਹਦੀ ਮੌਜੂਦਗੀ 'ਚ ਇਹ ਫੈਸਲਾ ਹੋਇਆ ਸੀਗਾ ਕਿ ਜਿਹੜੀਆਂ ਰੇਟ ਨੂੰ ਲੈ ਕੇ ਮੰਗਾਂ ਆ, ਉਹਦੇ ਨਾਲ ਹੀ ਜਿਹੜੀ ਕਲੇਰ ਕਲਾਂ ਦੀ ਜਿਹੜੀ ਮੰਗ ਆ, ਜਿਹੜੀ BMC ਆ, ਉਹ ਅੱਜ ਜਿਹੜੀ ਆ 27/12/2025 ਨੂੰ ਚਾਲੂ ਕੀਤੀ ਜਾਊਗੀ। ਇਹਨਾਂ ਨੇ ਦੁੱਧ ਇਕੱਠਾ ਕੀਤਾ ਉਹ ਸਭਾ ਤੇ, ਪਰ ਜਿਹੜਾ ਆ GM ਸਾਹਿਬ ਨੇ ਉੱਥੇ ਟੈਂਕਰ ਭੇਜਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਸ ਰੋਸ ਵਜੋਂ ਅੱਜ ਇੱਥੇ ਉਹ ਦੁੱਧ ਇਕੱਠਾ ਕੀਤਾ ਹੋਇਆ ਇੱਥੇ ਰੋੜ੍ਹਿਆ ਆ ਤੇ ਸੋਮਵਾਰ ਨੂੰ ਅਸੀਂ ਵੱਡੇ ਪੱਧਰ ਤੇ 29 ਤਰੀਕ ਨੂੰ ਇੱਥੇ ਆਣ ਕੇ ਵੱਡਾ ਪ੍ਰੋਟੈਸਟ ਕਰਾਂਗੇ। ਇਹ ਜਿਹੜੀ BMC ਸਾਡੀ ਸਿਆਸੀ ਭੇਟ ਚੜ੍ਹੀ ਹੋਈ ਆ, ਇਹਨੂੰ ਹਰ ਹਾਲਤ ਦੇ ਵਿੱਚ ਅਸੀਂ ਬਹਾਲ ਕਰਾਵਾਂਗੇ ਤੇ ਚਾਲੂ ਕਰਾਵਾਂਗੇ। ਇਸ ਕਰਕੇ ਅਸੀਂ ਸਾਰੇ ਹੀ ਪੰਜਾਬ ਦੇ ਦੁੱਧ ਉਤਪਾਦਕ ਕਿਸਾਨ ਵੀਰਾਂ ਤੇ ਕਿਸਾਨ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਪਹਿਲਾਂ ਹੀ ਹੜ੍ਹ ਦੀ ਮਾਰ ਹੇਠ ਆਏ ਹੋਏ ਆ ਤੇ ਇਸੇ ਤਰ੍ਹਾਂ ਵੇਖੋ ਪੰਜਾਬ ਦੇ ਕਿਸਾਨਾਂ ਦਾ ਕਿੱਦਾਂ ਦੁੱਧ ਰੋਲਿਆ ਜਾ ਰਿਹਾ ਆ। ਇਸ ਕਰਕੇ ਸੋਮਵਾਰ ਨੂੰ ਵੱਡੇ ਪੱਧਰ ਤੇ ਇੱਥੇ ਵੇਰਕਾ ਮਿਲਕ ਪਲਾਂਟ ਗੁਰਦਾਸਪੁਰ ਇਕੱਠੇ ਹੋ ਕੇ ਇਹ ਜਿਹੜੀ BMC ਆ, ਇਹਨੂੰ ਅਸੀਂ ਹਰ ਹਾਲਤ 'ਚ ਚਾਲੂ ਕਰਾਵਾਂਗੇ।
ਅਸੀਂ ਵੇਰਕਾ ਡੇਅਰੀ ਕ੍ਰਾਂਤੀਕਾਰੀ ਯੂਨੀਅਨ ਗੁਰਦਾਸਪੁਰ ਪੰਜਾਬ, ਗੁਰਦਾਸਪੁਰ ਵੱਲੋਂ ਅੱਜ ਅਸੀਂ ਜਿਹੜੇ ਬੜੀ ਦੁੱਖ ਦੀ ਘੜੀ ਦੇ ਵਿੱਚ ਅੱਜ ਅਸੀਂ ਮਿਲਕ ਪਲਾਂਟ ਗੁਰਦਾਸਪੁਰ ਦੇ ਬੂਹੇ ਅਗਾੜੀ ਖਲੋਤੇ ਆ, ਜਿੱਥੇ ਕੱਲ ਫੈਸਲਾ ਹੋਇਆ ਸੀ। ਕੱਲ ਸਾਡਾ ਇੱਥੇ ਆਪਣੀ ਜਥੇਬੰਦੀ ਦਾ ਪੂਰੇ ਸਕੱਤਰ ਯੂਨੀਅਨ ਦਾ ਧਰਨਾ ਸੀ, ਜਿਹੜੀਆਂ ਚਾਰ ਮੰਗਾਂ ਨੂੰ ਲੈ ਕੇ ਅਸੀਂ ਕੱਲ ਧਰਨਾ ਦੇਣਾ ਸੀ, ਜਿਹੜਾ ਧਰਨਾ ਕੱਲ ਸਾਡਾ ਚੁਕਵਾਇਆ ਗਿਆ ਫੈਸਲਾ ਕਰਕੇ। ਉਹ ਧਰਨੇ ਦੀਆਂ ਮੰਗਾਂ ਸਨ ਕਿ ਇੱਕ ਤੇ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹ ਬੜਾ ਵੱਡਾ ਜਿਹੜਾ ਨੁਕਸਾਨ ਕਰ ਗਏ ਆ, ਪੂਰਾ ਇਲਾਕੇ ਤਬਾਹ ਹੋ ਗਏ ਆ, ਜਿਹਦੇ ਚ ਗੁਰਦਾਸਪੁਰ ਵੱਡੇ ਪੱਧਰ ਤੇ ਤਬਾਹ ਹੋ ਗਿਆ ਵਾ। ਤੇ ਪੰਜਾਬ ਹੜ੍ਹ ਦੀ ਮਾਰ ਹੇਠ ਆਉਣ ਕਰਕੇ ਜੇ ਕਿਸਾਨਾਂ ਦੀ ਵੇਖੋ ਜੀ, ਪੁੱਤਾਂ ਵਰਗੀ ਝੋਨੇ ਦੀ ਫਸਲ ਪਾਲੀ ਜਿਹੜੀ ਤਬਾਹ ਹੋ ਗਈ, ਤੇ ਉਸ ਤੋਂ ਬਾਅਦ ਕਈ ਦੁਧਾਰੂ ਪਸ਼ੂ ਰੁੜ ਗਏ, ਚਾਰਾ ਰੁੜ ਗਿਆ, ਸੁੱਕਾ ਰੁੜ ਗਿਆ, ਤੂੜੀ ਤੰਦ ਸਾਰਾ ਕੁਝ ਰੁੜ ਗਿਆ, ਘਰ ਰੁੜ ਗਏ। ਪਰ ਲੋਕਾਂ ਨੇ ਲੋਕਾਂ ਦੀ ਮਦਦ ਕੀਤੀ, ਸਰਕਾਰ ਨੇ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ। ਉਸ ਤੋਂ ਬਾਅਦ ਸਰਕਾਰਾਂ ਨੇ 21 12 ਤੋਂ 2 ਰੁਪਏ ਪ੍ਰਤੀ ਲੀਟਰ ਦਾ ਰੇਟ ਘਟਾ ਕੇ ਵੇਰਕੇ ਨੇ ਲੋਕਾਂ ਦਾ ਲੱਕ ਤੋੜਤਾ ਪੰਜਾਬ ਦਾ। ਇਹ ਸਾਡੀ ਇੱਕ ਮੰਗ ਸੀ। ਦੂਸਰੀ ਮੰਗ ਸੀ ਕਿ ਸਾਡੇ ਗੁਰਦਾਸਪੁਰ ਮਿਲਕ ਪਲਾਂਟ ਦਾ ਜਿਹੜਾ ਖਰੀਦ ਰੇਟ ਦੁੱਧ ਆ, ਉਹ ਪੂਰੇ ਪੰਜਾਬ ਦੇ ਪਲਾਂਟਾਂ ਨਾਲੋਂ ਘੱਟ ਆ, ਜਿਹਦੀ ਸਾਡੇ ਲੰਮੇ ਸਮੇਂ ਤੋਂ ਕਿਸਾਨ ਦੁੱਧ ਉਤਪਾਦਕ ਜਿਹੜੀ ਆ, ਉਹ ਦੁੱਖ ਹੰਢਾ ਰਹੇ ਨੇ, ਜਿਹੜੀ ਅਸੀਂ ਕੱਲ ਗੱਲ ਜਿੱਥੇ ਇੱਥੇ ਬਹਿ ਕੀਤੀ। ਤੀਸਰੀ ਸਾਡੀ ਵੱਡੀ ਮੰਗ ਸੀ ਕਿ ਜਿਹੜੀ ਪਿੰਡ ਕਲੇਰ ਕਲਾਂ ਦੇ ਆ ਸਾਰੇ ਕਿਸਾਨ ਖਲੋਤੇ ਹੋਏ ਨੇ, ਇਹ ਪਿੰਡ ਦੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਉੱਥੇ ਪਿੰਡ ਦੇ ਵਿੱਚ ਹੰਗਾਮਾ ਹੋਇਆ ਤੇ ਜਿਹੜੀ ਵਿਰੋਧੀ ਧਿਰ ਜਦੋਂ ਹਾਰੀ ਆ ਆਮ ਆਦਮੀ ਪਾਰਟੀ ਦੀ, ਮੌਜੂਦਾ ਸਰਕਾਰ ਦੀ, ਉਹਨਾਂ ਨੇ ਵੇਰਕੇ ਦੀ ਜਿਹੜੀ ਸੁਸਾਇਟੀ ਚੱਲਦੀ ਸੀ ਉਸ ਨੂੰ ਨਿਸ਼ਾਨਾ ਬਣਾਇਆ ਤੇ ਪਿੰਡ ਦੀ ਪੰਚਾਇਤੀ ਚੋਣਾਂ ਤੋਂ ਲੈ ਕੇ ਹੁਣ ਤੱਕ ਉਹ ਸੁਸਾਇਟੀ ਜਿਹੜੀ